ਅੱਜ ਤੁਹਾਡੀ ਮਿੱਤਰੋ ਭਾਲ ਖਤਮ ਕਰਤੀ। ਜੇ ਤੁਸੀਂ ਵੀ ਚੰਗੀ ਘੋੜੀ ਲੱਭਦੇ ਆ, ਚੰਗੇ ਘੋੜੇ ਤੋਂ ਗੱਭਣ ਲੱਭਦੇ ਤੇ ਚੰਗੇ ਬੱਚੇ ਪੈਦਾ ਕਰਨ ਵਾਲੀ ਲੱਭਦੇ ਆ, ਤਾਂ ਮਿੱਤਰੋ ਆਹ ਵੀਡੀਓ ਪੂਰੀ ਦੇਖ ਲਓ। 4 ਕੁ ਮਿੰਟਾਂ ਦੀ ਵੀਡੀਓ, ਜ਼ਿਆਦਾ ਲੰਮਾ ਸਮਾਂ ਨਹੀਂ ਲੈਂਦੇ, ਸਾਰੀ ਡਿਟੇਲ ਹੀ ਦੇ ਦਾਂ ਕਿਹੜੇ ਘੋੜੇ ਤੋਂ ਗੱਭਣ, ਕਿੰਨੇ ਟਾਈਮ ਦੀ ਗੱਭਣ ਤੇ ਕੀ ਘੋੜੀ ਦੀ ਹਾਈਟ ਆ, ਕੀ ਪਹਿਲਾਂ ਬੱਚਾ ਦਿੱਤਾ ਹਨਾ, ਸਾਰੀ ਡਿਟੇਲ ਦਵਾਂਗੇ। ਬਾਕੀ ਤੁਸੀਂ ਵੀਡੀਓ ਦੇ ਨਾਲ ਪੂਰੀ ਜੁੜੇ ਰਹੋ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਜਿਹੜੇ ਇਹ video Baba Jita Stud Farm YouTube channel ਤੇ ਦੇਖਦੇ, ਜੀ ਆਇਆਂ ਨੂੰ ਆ। ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ ਜੀ, ਜੀ ਆਇਆਂ ਨੂੰ। ਤਾਂ ਮਿੱਤਰੋ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਤੇ ਅੱਜ ਦੋਸਤੋ ਇੱਕ ਘੋੜੀ ਲਿਆ ਕੇ ਦਿੱਤੀ ਆ ਤੁਹਾਨੂੰ, ਗੱਭਣ ਘੋੜੀ ਆ। ਇਹ ਘੋੜੀ ਉਹਨਾਂ ਭਰਾਵਾਂ ਲਈ ਆ ਜਿਨ੍ਹਾਂ ਨੇ ਨੁਕਰਾ, ਮੰਨ ਲਓ ਨੁਕਰੀ ਜਾਂ ਚੰਬੀ ਦਾ ਕੰਮ ਕਰਨਾ ਚਾਹੁੰਦੇ ਆ। ਚੰਬੀ ਘੋੜੀ ਆ, ਨੁਕਰੇ ਘੋੜੇ ਤੋਂ ਗੱਭਣ, ਚੰਗੇ ਘੋੜੇ ਤੋਂ ਗੱਭਣ ਤੇ ਪੂਰੇ ਹਾਈਟ ਵਾਲੇ ਘੋੜੇ ਤੋਂ ਗੱਭਣ। ਤੇ ਅੱਜ ਦੋਸਤੋ ਵੀਡੀਓ ਦੇ ਵੱਲ ਵੱਧਦੇ ਹਾਂ। ਬਸ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਉਹੀ ਪੁਰਾਣੀ ਆ ਵੀ ਜਿਹੜੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਮਾਰਕੀਟ ਨਾਲੋਂ ਸਸਤਾ ਜਾਨਵਰ ਮਿਲ ਜੂ, ਆਪਸ਼ਨ ਮਿਲ ਜੂ, ਹਰ ਵਕਤ 30-35 ਜਾਨਵਰ ਖੜੇ ਮਿਲ ਜਾਂਦੇ ਆ। ਤੇ ਆਉਣਾ ਵੀ ਤੁਹਾਡਾ ਐਂ ਵੀ ਟਾਈਮ ਦੀ ਬਚਤ ਹੋ ਜੂ, ਕੱਲੇ ਕੱਲੇ ਘਰੇ, ਕੱਲੇ ਕੱਲੇ ਪਿੰਡ ਜਾਣੋ, ਇੱਕ ਥਾਂ ਹੀ ਤੁਹਾਨੂੰ 30-35 ਇਕੱਠੇ ਜਾਨਵਰ ਖੜੇ ਮਿਲ ਜਾਣੇ। ਤੇ ਨੰਬਰ 2 ਤੇ ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਤਾਂ ਕਿ ਉਹਨਾਂ ਭਰਾਵਾਂ ਤਾਈਂ ਇਹ ਵੀਡੀਓ ਪਹੁੰਚੇ ਜਿਹੜੇ ਇਦਾਂ ਦੀ ਘੋੜੀ ਲੱਭਦੇ ਆ। ਤੇ ਜ਼ਿਆਦਾ ਟਾਈਮ ਆਪਾਂ ਨਾ ਖਰਾਬ ਕਰੀਏ ਨਾ, ਪਹਿਲਾਂ ਘੋੜੀ ਦੀ ਡਿਟੇਲ ਹੀ ਦਿੰਦੇ ਆ, ਬਾਕੀ ਗੱਲਬਾਤ ਕਰਦੇ ਆ ਬਾਅਦ 'ਚ। ਤੇ ਬਾਕੀ ਸਾਰੀ ਡਿਟੇਲ ਸੁਣ ਲਓ ਜੀ, ਜੇ ਕੋਈ ਕਮੀ ਪੇਸ਼ੀ ਰਹਿੰਦੀ ਹੋਈ ਤਾਂ ਥੱਲੇ ਨੰਬਰ ਦੇ ਤੇ ਆਹ ਨੰਬਰਾਂ ਤੇ ਸੰਪਰਕ ਕਰਕੇ ਡਿਟੇਲ ਲੈ ਸਕਦੇ ਆ। ਤੇ ਆਜੋ ਦੋਸਤੋ ਵੱਧਦੇ ਆ ਵੀਡੀਓ ਵੱਲ। ਮਿੱਤਰੋ ਅੱਜ ਗਲਡੀ ਚੰਬੀ ਘੋੜੀ ਲਿਆਏ ਆ, ਬਾਡੀ ਬੁੱਡੀ ਦੇਖ ਸਕਦੇ ਆ, ਚੰਗੀ ਘੋੜੀ ਆ, ਪਲੀ ਪੁਲੀ ਚੰਗੀ ਆ, ਬਣਤਰਾਂ ਚੰਗੀ ਆ, ਕਰੈਕਟਰ ਆਪਾਂ ਕਹਿ ਸਕਦੇ ਆ ਮਾਰਵਾੜੀ, ਲੈਂਥ ਗਰਦਨ ਦੀ ਚੰਗੀ ਆ। ਪਹਿਲਾਂ ਘੋੜੀ ਦੀ ਉਮਰ ਬਾਰੇ ਗੱਲ ਕਰਦੇ ਹਾਂ। ਉਮਰ ਦੋਸਤੋ 5.5 ਸਾਲ ਘੋੜੀ ਦੀ ਉਮਰ ਆ ਜੀ। ਗਲਡੀ ਚੰਬੀ ਆ, ਜਿਵੇਂ ਸਿਆਣੇ ਕਹਿੰਦੇ ਗਲਡੀ ਚੰਬੀ ਹੋਈ, ਨੀਲੀ ਚੰਬੀ ਹੋਈ, ਉਹਨਾਂ ਦੇ ਨੁਕਰੇ ਬੱਚੇ ਦੇਣ ਦੇ ਪੂਰੇ ਪੂਰੇ ਚਾਂਸ ਹੁੰਦੇ ਆ। ਬਾਕੀ ਮਿਲੀ ਬਹੁਤ ਚੰਗੇ ਘੋੜੇ ਤੋਂ ਹੋਈ ਆ। ਪਹਿਲਾਂ ਆਪਾਂ ਘੋੜੀ ਦੀ ਡਿਟੇਲ ਦਿੰਦੇ ਹਾਂ, ਫੇਰ ਦੱਸਾਂਗੇ ਕਿਹੜੇ ਘੋੜੇ ਤੋਂ ਗੱਭਣ। ਘੋੜੀ ਦੋਸਤੋ ਹੈਗੀ ਆ 60 ਪਲੱਸ ਹਾਈਟ ਦੀ। ਬਾਡਾ ਬੁੱਡਾ ਦੇਖੋ, ਮਜ਼ਬੂਤੀ ਦੇਖੋ, ਹੱਡ ਪੈਰ ਖੁੱਲ੍ਹੇ ਦੇਖੋ, ਲੈਂਥ ਵੀ ਚੰਗੀ ਆ, ਧੌਣ ਵੀ ਚੰਗੀ ਆ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਮਾਰਵਾੜੀ ਕਰੈਕਟਰ ਵਾਲੀ ਧੌਣ ਆ, ਮਣੀਆਂ ਮੁਣੀਆਂ ਬਹੁਤ ਜ਼ਿਆਦਾ ਬਰੀਕ ਲੱਗਿਆ। ਫੇਸ ਜਿਹੜਾ ਫੇਸ ਦੀ ਬਣਤਰ ਆ, ਮੂੰਹ ਪੂਰਾ ਸੁੰਦਰ ਮੂੰਹ ਆ, ਸੋਹਣਾ ਪ੍ਰੋਫਾਈਲ ਆ ਜਿਹੜੀ, ਥੱਲਿਓਂ ਮੂੰਹ ਪਤਲਾ ਉੱਪਰੋਂ ਮੋਟਾ, ਪੂਰਾ ਸੋਹਣਾ ਮੂੰਹ ਲੱਗਿਆ, ਕੰਨ ਸੁਨੱਖਾ ਲੱਗਿਆ ਹੋਇਆ, ਪਿੱਠ ਪੁੜਾ ਚੰਗਾ ਜੀ, ਬਾਡੀ ਬੁੱਡੀ ਦੀ ਨਰੋਈ ਆ।
ਬਾਲ ਭੌਰੀਆਂ ਦੀ ਜਮਾਂ ਸਾਫ਼ ਆ। ਇੱਕ ਜਿਹੜਾ ਪਲੱਸ ਪੁਆਇੰਟ ਇਹ ਆ ਵੀ ਗੱਭਣ ਚੈੱਕ ਪਾਸ ਆ, ਗੱਭਣ ਚੈੱਕ ਪਾਸ ਹੈਗੀ ਦੋਸਤੋ, 3 ਮਹੀਨਿਆਂ ਤੋਂ ਉੱਪਰ ਦੀ ਗੱਭਣ ਚੈੱਕ ਪਾਸ ਆ। ਬਾਕੀ ਜਿਹੜੇ ਵੀ ਭਰਾ ਨਾਲ ਆਪਣਾ ਸੌਦਾ ਹੋ ਗਿਆ, ਉਹਨੂੰ ਆਪਦੀ ਜਿਹੜੇ ਮਰਜ਼ੀ ਡਾਕਟਰ ਤੋਂ ਆਪਦੀ ਚੈੱਕ ਕਰਵਾ ਕੇ ਲੈ ਜਾਏ, ਕਿਉਂ ਆਪਣੀ ਚੈੱਕ ਹੋਈ ਹੋਈ ਆ। ਕੱਲ੍ਹ ਨੂੰ ਕੋਈ 19 21 ਹੁੰਦੀ ਆ, ਉਹਦੀ ਜ਼ਿੰਮੇਵਾਰੀ ਉਹਦੀ। ਅੱਜ ਆਪਣੇ ਘਰੇ ਆਪਦੀ ਗੱਭਣ ਦੀ ਆਪਾਂ ਗੱਭਣ ਦਾ ਸੌਦਾ ਕਰਾਂਗੇ ਤੇ ਆਪਦੀ ਗੱਭਣ ਚੈੱਕ ਕਰਵਾ ਕੇ ਆਪਣੇ ਕੋਲੋਂ ਲਿਜਾ ਸਕਦਾ। ਲੈਂਥ ਦੇਖੋ ਕਿੰਨੀ ਆ ਘੋੜੀ ਦੀ। ਤੇ ਲਾਸਟ ਸੂਏ ਦੀ ਗੱਲ ਕਰੀ ਤਾਂ ਇਹਨੇ ਨੁਕਰਾ ਵਛੇਰਾ ਦਿੱਤਾ ਸੀ ਦੋਸਤੋ। ਉਹ ਆਪਾਂ ਜਿੱਥੇ ਜੰਮਿਆ ਪਲੀ ਆ ਘੋੜੀ ਪਹਿਲਾਂ ਸੀ, ਜਿੱਥੇ ਇਹਨੇ ਸੂਆ ਦਿੱਤਾ, ਮੰਨ ਲਓ ਬੱਚਾ ਦਿੱਤਾ ਲਾਸਟ ਵਾਲਾ, ਉਹਦਾ ਆਪਾਂ ਐਡਰੈਸ ਦੇ ਦਾਂਗੇ, ਤੁਸੀਂ ਮਾਲਕਾਂ ਤੋਂ ਪਤਾ ਲੈ ਸਕਦੇ ਆ। ਤੇ ਹੁਣ 3 ਮਹੀਨਿਆਂ ਪਲੱਸ ਗੱਭਣ ਆ, ਬਾਲ ਭੌਰੀਆਂ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ ਤੇ ਪੂਰੀ ਮੰਨ ਲਓ ਕਹਿ ਸਕਦੇ ਹੋ ਕੋਈ ਵੀ ਕਿਸੇ ਤਰ੍ਹਾਂ ਦਾ ਫਾਲਟ ਨਹੀਂ। ਅੱਖਾਂ ਉੱਖਾਂ ਦੋਨੇ ਕਾਲੀਆਂ ਤੇ ਸਵਾਰੀ ਸੂਰੀ ਦੀ ਪਾਸ ਆ, ਸਾਊ ਠੰਡੀ ਆ। ਹੁਣ ਆਪਾਂ ਗੱਲ ਕਰੀਏ ਕਿਹੜੇ ਘੋੜੇ ਤੋਂ ਗੱਭਣ ਹੈ ਜੀ। ਦੋਸਤੋ, ਸਮੁੰਦਰ ਨੂੰ ਲਿਵਿੰਗ ਲੈਜੈਂਡ ਦਾ ਖਿਤਾਬ ਮਿਲਿਆ ਹੋਇਆ ਵੀ ਜਿੰਨੇ ਵੀ ਜੰਮਿਆ ਪੂਰੇ ਗਹਿ ਗੱਡਵੇਂ ਜੰਮਿਆ, ਉਹਨਾਂ ਚੋਂ ਇੱਕ ਸਮੁੰਦਰ ਦਾ ਬੱਚਾ ਜੀ ਸ਼ੇਰੇ ਪੰਜਾਬ, ਆਪਣੇ ਏਰੀਏ 'ਚ ਹੀ ਖੜਾ, ਰਾਊਕੇ, ਛੋਟੇ ਰਾਊਕੇ ਖੜਾ ਜੀ ਘੋੜਾ ਸ਼ੇਰੇ ਪੰਜਾਬ। ਮੇਰੇ ਹਿਸਾਬ ਨਾਲ ਹਾਈਟ 68 69 ਦੇ ਆਸ-ਪਾਸ ਹੈ ਜੀ, ਬਹੁਤ ਵੱਡਾ ਘੋੜਾ ਤੇ ਰਿਜ਼ਲਟ ਵੀ ਉਹਦਾ ਜਿੰਨਾ ਕੁ ਮੈਂ ਦੇਖਿਆ ਸੋਹਣਾ ਆਇਆ ਹੋਇਆ। ਤੇ ਆਹ ਘੋੜੀ ਦੋਸਤੋ ਉਹ ਤੋਂ ਗੱਭਣ ਆ, ਤੁਸੀਂ ਮਾਲਕਾਂ ਤੋਂ ਕਨਫਰਮ ਕਰ ਲਿਓ, ਜਿਹੜੇ ਘੋੜੇ ਵਾਲੇ ਚਾਹੇ ਉਹਨਾਂ ਤੋਂ ਕਨਫਰਮ ਕਰ ਲਿਓ। ਸ਼ੇਰੇ ਪੰਜਾਬ ਘੋੜੇ ਦਾ ਨਾਂ ਜੀ, 68 69 ਇੰਚ ਉਹਦੀ ਹਾਈਟ ਆ, ਸਮੁੰਦਰ ਦਾ ਬੱਚਾ, ਉਹ ਤੋਂ 3 ਮਹੀਨਿਆਂ ਤੋਂ ਉੱਪਰ ਗੱਭਣ ਚੈੱਕ ਪਾਸ ਆ। ਬਾਕੀ ਘੋੜੀ ਸਾਊ ਠੰਡੀ ਹਾਈਟ ਵਾਲੀ ਘੋੜੀ ਆ, 100% ਬਾਬੇ ਦੀ ਕਿਰਪਾ ਨਾਲ ਨੁਕਰਾ ਬੱਚਾ ਐਤਕੀਂ ਦੇ ਦੂ, ਪਹਿਲਾਂ ਨੁਕਰਾ ਬੱਚਾ ਦਿੱਤਾ ਹੋਇਆ ਤੇ ਚੰਗੇ ਘੋੜੇ ਤੋਂ ਗੱਭਣ, ਚੰਗੀ ਫੀਸ ਆ ਘੋੜੇ ਦੀ ਤੇ ਚੰਗੇ ਰੇਟ 'ਚ ਬਾਈ ਹੁਣਾਂ ਨੇ ਖਰੀਦਿਆ ਸੀ ਘੋੜਾ। ਤੇ ਬਾਕੀ ਘੋੜੀ ਦੀ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬਰੀਕੀ ਬਰੂਕੀ ਹੁਸਨ ਪੂਰਾ ਚੰਗਾ। ਤੇ ਰੇਟ ਬਾਰੇ ਜੇ ਤੁਸੀਂ ਜਾਣਕਾਰੀ ਲੈਣੀ, ਉੱਪਰ ਨੰਬਰ ਚੱਲ ਪਏ 62391 54500।